ਇੰਨਾ ਅੱਜ ਤੱਕ ਕਿਸੇ ਅੱਗੇ ਨਹੀਂ ਰੋਇਆ ਮੈਂ ਰੱਬਾ, ਤੈਥੋਂ ਵੱਧ ਕੇ ਸਕਾ ਕੋਈ ਨਹੀਂ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਸ ਤੁਹਾਡੇ ਅੱਗੇ ਆਣ ਕੇ ਹੀ ਅਰਦਾਸਾਂ ਨਿੱਤ ਕਰਦੀ ਹਾਂ। ਜਦੋਂ ਪਿਓ ਨਾਲ ਹੋਵੇ ਨਾ, ਫਿਰ ਧੀਆਂ ਪੁੱਤ ਕਿਸੇ ਤੋਂ ਡਰਦੇ ਨਹੀਂ ਹੁੰਦੇ, ਉਹਨਾਂ ਦਾ ਹੌਸਲਾ ਹੀ ਬਹੁਤ ਹੁੰਦਾ ਵਾ। ਤੁਹਾਡੇ ਦਰ 'ਤੇ ਆ ਕੇ ਮਿਲਦੀ ਦਿਲ ਨੂੰ ਤਸੱਲੀ ਬੜੀ। ਨਿੱਤ ਨਾਮ ਜਪਾਂ, ਉੱਠ ਤੜਕੇ ਜਾਵਾਂ ਗੁਰਦੁਆਰੇ, ਬਸ ਰੱਬਾ ਮਿਹਰਾਂ ਦਾ ਹੱਥ ਬਣਾ ਕੇ ਰੱਖੀਂ। ਇਹੀ ਅਰਜ਼ਾਂ ਕਰਦੀ ਦੀ ਉਮਰ ਬੀਤ ਜਾਏ ਸਾਰੀ, ਬਸ ਤੇਰੇ ਗੁਣ ਮੈਂ ਗਾਉਂਦੀ ਰਹਾਂ ਵਾਹਿਗੁਰੂ। ਇਹੀ ਅਰਦਾਸ ਹੈ ਤੇਰੇ ਅੱਗੇ ਵਾਹਿਗੁਰੂ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਸੀਂ ਕਿਰਪਾ ਸਾਡੇ 'ਤੇ ਕਰ ਦਿਓ।